ਕੌਰ ਆਲੇ ਵਾਲੇ ਤੋਂ। ਧੰਨਵਾਦ ਹੈ ਰਾਜਵੀਰ ਦਾ, ਜਿਹਨੇ ਸਾਡੀ ਮਦਦ ਕੀਤੀ ਆ, ਸਾਡੇ ਘਰੇ ਲੈ ਕੇ ਆਇਆ, ਵੀਡੀਓ ਬਣਾ ਕੇ ਸਾਡੀ ਨੈੱਟ ਤੇ ਚੜ੍ਹਾਈ ਹੈ ਇਸ ਪੁੱਤ ਨੇ। ਅਸੀਂ ਇਹਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਦੋ ਕਮਰੇ ਸੀਗੇ ਜਿਹੜੇ ਸਾਡੇ ਕਮਰਿਆਂ ਦਾ ਹਾਲਾਤ ਵੇਖ ਕੇ ਪੁੱਤ ਮੇਰਾ ਸਾਡੇ ਘਰੇ ਆਇਆ ਤੇ ਸਾਡੇ ਇੱਥੋਂ ਤੱਕ ਸਾਨੂੰ ਪਹੁੰਚਾਇਆ ਨੇ। ਮੈਂ ਤਾਂ ਨਹੀਂ ਬਹੁਤ ਧੰਨਵਾਦ ਕਰਦੀ ਇਸ ਮੁੰਡੇ ਦਾ, ਜਿਹਨੇ ਸਾਡਾ ਹੱਥ ਫੜਿਆ, ਸਾਡੀ ਬਾਂਹ ਫੜੀ ਇਸ ਪੁੱਤ ਨੇ ਸਾਡੇ ਨੇ, ਤੇ ਇਹੀ ਅਸੀਂ ਆਨੇ ਹਾਂ।
ਚਲੋ, ਧੰਨਵਾਦ। ਇਹ ਦੂਜਾ ਹਾਲਾਤ ਕਾਫੀ ਗੰਭੀਰ ਸੀਗੇ, ਹਾਲਾਤ ਦਿਖਾਏ ਤੁਹਾਨੂੰ ਪਹਿਲਾਂ।
ਧੰਨਵਾਦ।
ਤੇ ਕਿੰਨੇ ਚ ਹੁਣ ਪ੍ਰੋਜੈਕਟ ਕਿੰਨੇ ਚ ਪਾਸ ਕੀਤਾ ਬਾਬਿਆਂ ਨੇ?
ਤਿੰਨ ਢਾਈ ਲੱਖ 'ਚ।
ਢਾਈ ਤਿੰਨ ਲੱਖ ਦਾ।
ਹਾਂਜੀ, ਢਾਈ ਲੱਖ 'ਚ ਕੀਤਾ ਉਹਨਾਂ ਨੇ ਪਾਸ।
ਦੋ ਕਮਰੇ ਪਾਸ ਹੋਏ ਤੇ ਇੱਕ ਰਸੋਈ।
ਹਾਂਜੀ, ਦੋ ਕਮਰੇ ਤੇ ਇੱਕ ਰਸੋਈ, ਹਾਂਜੀ, ਤੇ ਗਾਲੀ ਆ ਲੋਬੀ ਪਾ ਕੇ ਦਿੱਤੀ ਉਹਨਾਂ ਨੇ ਸਾਨੂੰ।
ਤੇ ਤੁਸੀਂ ਆਪਣੇ ਤੱਕ ਪਹੁੰਚ ਕੀਤੀ, ਪਹਿਲਾਂ ਕਿਸੇ ਨੇ ਗੱਲ ਸੁਣੀ ਤੁਹਾਡੀ?
ਪਹਿਲਾਂ ਸਾਡੀ ਬਹੂ ਕਿਸੇ ਨੇ ਗੱਲ ਨਹੀਂ ਸੁਣੀ, ਤੂੰ ਹੀ ਸਾਡੀ ਮਦਦ ਕੀਤੀ, ਤੂੰ ਹੀ ਸਾਡਾ ਰਿਸ਼ਤਾ ਬਣ ਕੇ ਸਾਡੇ ਕੋਲੇ, ਸਹੀ ਗੱਲ ਆ, ਤੂੰ ਆਇਆ ਸਾਡੀ ਮਦਦ ਕਰਕੇ ਗਿਆ।
ਚਲੋ ਵਧੀਆ, ਮੈਂ ਨਾ ਤੁਹਾਡਾ ਵੀ ਬੜਾ ਸ਼ੁਕਰ ਆ ਜਿਹੜਾ ਤੁਸੀਂ ਧੰਨਵਾਦ ਕਰਨ ਲਈ ਬੁਲਾ ਲਿਆ, ਨਹੀਂ ਤਾਂ ਕਈਆਂ ਨੇ ਗੁਣ ਹੀ ਨਹੀਂ ਰੱਖਿਆ, ਉਸ ਤੋਂ ਬਾਅਦ ਭੁੱਲ ਹੀ ਜਾਂਦੇ ਆ।
ਹਾਂਜੀ ਹਾਂਜੀ। ਨਾ ਨਾ ਪੁੱਤ, ਅਸੀਂ ਇਹੋ ਜਿਹੇ ਹੈਗੇ ਨਹੀਂ ਵੀ ਜਿਹੜਾ ਕਿਸੇ ਦਾ, ਅਸੀਂ ਤਾਂ ਤੈਨੂੰ ਇਹੀ ਆਨੇ ਆ ਵੀ ਜਿੱਦਣ ਸਾਡੇ ਘਰੇ ਛੱਤ ਪੈਣੀ, ਲੈਂਟਰ ਪੈਣਾ ਪੁੱਤ, ਤੈਨੂੰ ਉੱਦਣ ਵੀ ਅਸੀਂ ਤਾਂ ਸੱਦਾਂਗੇ, ਤੂੰ ਸਾਡੇ ਘਰੇ ਜ਼ਰੂਰ ਆਈ ਤੇ ਤੇਰਾ ਬਹੁਤ ਧੰਨਵਾਦ ਕਰਦੇ ਵੀ ਜਿਹੜਾ ਤੂੰ ਸਾਡੇ ਘਰੇ ਆਉਣਾ।
ਚਲੋ, ਹੁਣ ਸ ਗੁਜ਼ਾਰਾ ਹੋ ਜਾਏਗਾ, ਸਿਰ ਦੀ ਛੱਤ ਬਣ ਗਈ।
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਵੀਰੇ, ਤੂੰ ਸਾਡੀ ਇੰਨੀ ਮਦਦ ਕੀਤੀ, ਬਹੁਤ ਜ਼ਿਆਦਾ।
ਠੀਕ ਹੈ, ਚਲੋ ਸ਼ੁਕਰ। ਪਿੰਡ ਕਿਹੜਾ? ਆਲੇ ਵਾਲਾ?
ਹਾਂਜੀ, ਆਲੇ ਆਣਾ।
ਠੀਕ ਹੈ। ਹੋਰ ਵੀ ਤੁਹਾਡੇ ਘਰ ਤੋਂ ਬਾਅਦ ਜਿੱਦਾਂ ਬਾਬੇ ਤੁਹਾਡੇ ਤੱਕ ਪਹੁੰਚ ਕੀਤੀ, ਹੋਰ ਵੀ ਪਾਸ ਕੀਤੇ ਘਰ ਉਹਨਾਂ?
ਹਾਂਜੀ, ਹੋਰ ਵੀ ਪੰਜ ਘਰ ਕੀਤੇ ਆ ਪਾਸ, ਦੋ ਸਾਡੇ ਬੰਡੇ, ਇੱਕ ਉਹ ਪਰਾਂ ਚ ਬਾਜੀਗਰਾਂ ਦੇ ਵੰਡਿਆ ਤੇ ਉਹ ਬਣ ਜੂਗਾ, ਤੇ ਫਿਰ ਇੱਧਰ ਦੋ ਘਰ ਤਿੰਨ ਹੋਰ ਆ, ਉਹ ਵੀ ਪਾਸ ਹੋਏ ਆ ਤੇ ਉਹ ਵੀ ਬਾਬਿਆਂ ਨੇ ਬਣਾ ਕੇ ਦੇ ਕੇ ਜਾਣੇ ਆ।
ਅੱਛਾ ਜੀ, ਠੀਕ ਠੀਕ। ਵੀਡੀਓ ਜ਼ਰੂਰ ਜਦੋਂ ਵੀ ਅਜਿਹੀਆਂ ਵੀਡੀਓ ਹੁੰਦੀਆਂ ਨੇ ਮਦਦ ਵਾਲੀਆਂ, ਜ਼ਰੂਰ ਸ਼ੇਅਰ ਕਰਿਆ ਕਰੋ। ਚਲੋ ਭੈਣ ਨੇ ਧੰਨਵਾਦ ਕੀਤਾ, ਅਸੀਂ ਇਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ। ਨਹੀਂ ਤਾਂ ਲੋਕ ਆਪਣਾ ਮਤਲਬ ਕੱਢ ਕੇ ਭੁੱਲ ਜਾਂਦੇ ਨੇ, ਗੁਣ ਭੁੱਲ ਜਾਂਦੇ ਨੇ। ਤੇ ਪਰ ਭੈਣ ਨੇ ਫੋਨ ਵੀ ਲਾਇਆ ਸੀ, ਕਹਿੰਦੀ ਲੈਂਟਰ 'ਤੇ ਵੀ ਜ਼ਰੂਰ ਪਹੁੰਚਣਾ, ਕਿਉਂਕਿ ਪਹਿਲਾਂ ਇਹਨਾਂ ਦੀ ਕਿਸੇ ਨੇ ਗੱਲਬਾਤ ਨਹੀਂ ਸੁਣੀ। ਜਦੋਂ ਇਹਨਾਂ ਦੀ ਵੀਡੀਓ ਕੀਤੀ, ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ ਕਿ ਜਿਹੜੀ ਸੰਸਥਾ ਤੱਕ ਪਹੁੰਚੀ, ਉਹ ਸੰਸਥਾ ਨੇ ਇਸ ਇਲਾਕੇ ਦੇ ਵਿੱਚ ਵਿਜ਼ਿਟ ਕੀਤਾ ਤੇ ਇਹਨਾਂ ਦੇ ਘਰ ਦੇ ਨਾਲ ਨਾਲ ਹੋਰ ਵੀ ਇਲਾਕੇ ਦੇ ਪੰਜ ਸੱਤ ਜਿਹੜੇ ਘਰ ਉਹਨਾਂ ਪਾਸ ਕੀਤੇ। ਇੱਕੋ ਇੱਕ ਖਿੱਚ ਦਾ ਕੇਂਦਰ ਸੀ ਇਹ ਭੈਣ, ਕਿਉਂਕਿ ਇਸ ਭੈਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹ ਸੰਸਥਾ ਨੇ ਹੋਰ ਵੀ ਬਹੁਤ ਸਾਰੇ ਘਰਾਂ ਤੱਕ ਪਹੁੰਚ ਕੀਤੀ ਤੇ ਹੋਰ ਲੋਕਾਂ ਦਾ ਵੀ ਭਲਾ ਹੋ ਗਿਆ। ਕਹਿੰਦੇ ਨੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਪਰ ਇਸ ਇਲਾਕੇ ਨੂੰ ਇਸ ਭੈਣ ਦਾ ਵੱਡਾ ਸਹਾਰਾ ਮਿਲਿਆ, ਜਿਹੜੇ ਉਹਨਾਂ ਆਪਣੇ ਇਲਾਕੇ ਦੇ ਵਿੱਚ ਹੋਰ ਵੀ ਘਰ ਪਾਸ ਕੀਤੇ। ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਜਦੋਂ ਤੁਹਾਨੂੰ ਵੀਡੀਓ ਸ਼ੇਅਰ ਕਰਨ ਲਈ ਕਹਿੰਦੇ ਹੁੰਦੇ ਆ। ਸੋ ਕਮੈਂਟ ਬਾਕਸਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ।